ਦੂਸਰੀ ਗੱਲ, ਜਿਹੜਾ ਬਾਹਰੋਂ ਬੰਦਾ ਆਵੇ, ਉਹ ਆਪਣਾ ਸੋਚ ਸਮਝ ਕੇ ਆਵੇ, ਆ ਤਾਂ ਜ਼ਰੂਰ ਜਾਊਗਾ ਪਰ ਸੁੱਕਾ ਜਾਊਗਾ ਨਹੀਂ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਵਾਰਡ ਨੰਬਰ 8 ਦੇ ਵਿੱਚ ਖੜੇ ਆ, ਜਿੱਥੇ ਕਿ ਮਹੱਲੇ ਦੇ ਲੋਕ ਅਤੇ ਮਹੱਲੇ ਦੇ ਜਿਹੜੇ ਐਮਸੀ ਨੇ ਉਹ ਇੱਥੇ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ। ਪਰ ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਆਏ ਦਿਨ ਜਿਹੜਾ ਨੌਜਵਾਨ ਮੁੰਡਿਆਂ ਦੇ ਵਿੱਚ ਜਿਹੜਾ ਕਰੇਜ ਆ ਇੱਕ ਬਦਮਾਸ਼ੀ ਨੂੰ ਲੈ ਕੇ, ਕੋਈ ਆਂਢ ਗੁਆਂਢ ਲੜਾਈ ਹੁੰਦੀ ਆ, ਇੱਕ ਦੋ ਘਰਾਂ ਦੀ ਲੜਾਈ ਹੁੰਦੀ ਆ, ਪਰ ਬਾਹਰਲੇ ਮਹੱਲਿਆਂ ਦੇ ਵਿੱਚੋਂ ਆ ਕੇ ਜਦੋਂ ਲੋਕ ਉਸ ਦੇ ਵਿੱਚ ਜਿਹੜਾ ਇੰਟਰਫੇਅਰ ਕਰਦੇ ਨੇ ਤਾਂ ਲੜਾਈ ਜਿਹੜੀ ਉਹ ਜ਼ਿਆਦਾ ਹੀ ਵੱਧ ਜਾਂਦੀ ਆ ਤੇ ਜਿਹੜਾ ਨੁਕਸਾਨ ਵੀ ਵੱਧ ਹੁੰਦਾ। ਉਸ ਵਿਸ਼ੇ ਨੂੰ ਲੈ ਕੇ ਅੱਜ ਮਹੱਲੇ ਵਾਲਿਆਂ ਵੱਲੋਂ ਤੇ ਜਿਹੜੇ ਇੱਥੇ ਐਮਸੀ ਉਹਨਾਂ ਵੱਲੋਂ ਰਲ ਕੇ ਜਿਹੜਾ ਇਕੱਠ ਰੱਖਿਆ ਗਿਆ ਵਾ, ਇਕੱਠ ਦੇ ਵਿੱਚ ਕਿਹੋ ਜਿਹੇ ਫੈਸਲੇ ਲਏ ਗਏ ਨੇ ਉਹ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਮਹੱਲੇ ਦੇ ਜਿਹੜੇ ਐਮਸੀ ਕਮਲ ਕੁਮਾਰ ਆ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕਮਲ ਜੀ, ਅੱਜ ਤੁਸੀਂ ਇਕੱਠੇ ਹੋਏ ਹੋ, ਕਿਹੜਾ ਮਤਾ ਪਾਇਆ ਅੱਜ, ਕੀ ਸਾਰੀ ਗੱਲਬਾਤ?
ਸ਼ਿਵ ਕੁਮਾਰ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਆਇਆਂ ਨੂੰ ਜੀ। ਮਤਾ ਸਰ ਇਹ ਪਾਇਆ ਹੈਗਾ ਵੀ ਆਪਸ ਜਿਵੇਂ ਅੱਜ ਕੱਲ੍ਹ ਮੁੰਡੇ ਹੈਗੇ, ਬੱਚੇ ਹੈਗੇ ਆ, ਮਾੜੀ ਮੋਟੀਆਂ ਗੱਲਾਂ 'ਤੇ ਲੜ ਪੈਂਦੇ ਆ ਜੀ, ਤੇ ਉਦੋਂ ਮੁੜ ਕੇ ਕੀ ਕਰਦੇ ਹੈਗੇ ਆ ਵੀ ਕਿਸੇ ਨੂੰ ਤਾਂ ਕੋਈ ਪਤਾ ਨਹੀਂ, ਆਪਸ 'ਚ ਲੜ ਪੈਂਦੇ ਹੈਗੇ ਆ, ਬਾਹਰੋਂ ਮੰਡੀਰ ਸੱਦ ਕੇ ਜੀ ਤੇ ਇੱਥੇ ਗੁੰਡਾਗਰਦੀ ਕਰਾਉਂਦੇ ਹੈਗੇ ਜੀ। ਤੇ ਸਾਰੀ ਪੰਚਾਇਤ ਵੱਲੋਂ ਇੱਕ ਇਹ ਮਤਾ ਪਾਇਆ ਹੋਇਆ ਹੈਗਾ, ਪਾਇਆ ਗਿਆ ਹੈਗਾ ਜੀ, ਮਹੱਲੇ ਦੀ ਲੜਾਈ ਮਹੱਲੇ ਵਾਲੇ ਨਿਬੜਨੀ ਜੀ। ਅਗਰ ਜੇ ਕੋਈ ਬਾਹਰੋਂ ਬੰਦਾ ਸੱਦੂਗਾ, ਜਿਸ ਬੰਦੇ ਨੇ ਸੱਦਿਆ ਪਹਿਲੀ ਕਾਰਵਾਈ ਉਹਦੇ ਤੇ ਹੋਊਗੀ। ਦੂਸਰੀ ਗੱਲ, ਜਿਹੜਾ ਬਾਹਰੋਂ ਬੰਦਾ ਆਵੇ ਉਹ ਆਪਣਾ ਸੋਚ ਸਮਝ ਕੇ ਆਵੇ, ਆ ਤਾਂ ਜ਼ਰੂਰ ਜਾਊਗਾ ਪਰ ਸੁੱਕਾ ਜਾਊਗਾ ਨਹੀਂ। ਇਹ ਸਾਰੇ ਮਹੱਲੇ ਵਾਲਿਆਂ ਦੇ ਫੈਸਲਾ ਦੇ ਨਾਲ ਮੇਰਾ ਵੀ ਹੈ, ਠੀਕ ਹੈ ਨਾ? ਇਸੇ ਗੱਲ ਤੇ ਆਪਾਂ ਮਤਾ ਲਿਖਿਆ ਜੀ ਇਹ।
ਜਿਹੜੇ ਮਹੱਲੇ ਦੇ ਵਿੱਚ ਕੋਈ ਤਾਜ਼ਾ ਘਟਨਾ ਹੋਈ ਹੈ ਜਿਸ ਨੂੰ ਲੈ ਕੇ ਜਿਹੜਾ ਸਾਰਾ ਇਕੱਠ ਹੋਇਆ, ਜਾਂ ਪਹਿਲਾਂ ਪੁਰਾਣੀਆਂ ਘਟਨਾਵਾਂ ਨੂੰ ਲੈ ਕੇ ਤੁਸੀਂ ਇਹ ਵਿਚਾਰ ਕੀਤਾ?
ਪੁਰਾਣੀਆਂ ਘਟਨਾਵਾਂ ਨੂੰ ਲੈ ਕੇ ਜੀ, ਇਹ ਇੱਕ ਨਾ ਘਟਨਾ ਵਾਪਰਨੀ ਸੀਗੀ, ਉਹ ਅਸੀਂ ਰੋਕਤੀ। ਉਹਨਾਂ ਨੂੰ ਵਾਰਨਿੰਗ ਦੇ ਕੇ ਭੇਜਤਾ ਵੀ ਭਾਈ ਬੰਦੇ ਦੇ ਪੁੱਤ ਬਣ ਕੇ ਇੱਥੋਂ ਲੰਘ ਜਾਓ, ਨਹੀਂ ਤਾਂ ਤੁਹਾਡਾ ਹਾਲ ਭੈੜਾ ਹੋਊਗਾ।
ਪਾਸਿਓਂ ਆਏ ਸੀ ਮੁੰਡੇ? ਪਾਸਿਓਂ ਆਏ?
ਪਾਸੋਂ ਆਏ ਸੀਗੇ ਜੀ।
ਅੱਛਾ।
ਹਾਂਜੀ।
ਤੇ ਇਹ ਵੀ ਹੋ ਜਾਂਦਾ ਨਾ, ਕਿਉਂਕਿ ਜਿਵੇਂ ਹੁਣ ਆਹ ਮਤਾ ਤੁਸੀਂ ਪਾ ਲਿਆ ਵੀ ਮਹੱਲੇ ਦੇ ਵਿੱਚ ਕੋਈ ਬਾਹਰਲਾ ਬੰਦਾ ਨਾ ਆਵੇ, ਕਈ ਵਾਰ ਤੁਹਾਡੇ ਮਹੱਲੇ ਦੇ ਮੁੰਡੇ ਬਾਹਰ ਹੋਰ ਪਾਸੇ ਜਾ ਕੇ ਲੜਦੇ ਆ ਜੀ।
ਇਹ ਵੀ ਇਹਦੇ ਵਿੱਚ, ਇਸ ਮਤੇ ਦੇ ਵਿੱਚ ਲਿਖਿਆ ਹੋਇਆ ਜੀ, ਮੇਰੇ ਏਰੀਏ ਦਾ ਬੰਦਾ ਦੂਸਰੇ ਮਹੱਲੇ ਜਾ ਕੇ ਇੰਟਰਫੇਅਰ ਕਰੂ ਜਾਂ ਕਿਸੇ ਸੱਦੇ ਤੇ ਜਾਊਗਾ, ਉੱਥੇ ਜਾ ਕੇ ਕੁੱਟਮਾਰ ਕਰੂਗਾ, ਉਹ ਆਪ ਦਾ ਜ਼ਿੰਮੇਦਾਰ ਆਪ ਹੋਊਗਾ, ਮਹੱਲਾ ਉਸ ਦੇ ਮਗਰ ਬਿਲਕੁਲ ਨਹੀਂ ਜਾਊਗਾ ਜੀ।
ਮਤਲਬ ਜੇਕਰ ਉਹ ਤੁਹਾਡੇ ਤੱਕ ਬਾਅਦ ਚ ਉਹਦਾ ਪਰਿਵਾਰ ਪਹੁੰਚ ਕਰਦਾ, ਤੁਸੀਂ ਜਾਓਗੇ ਨਹੀਂ?
ਨਹੀਂ, ਬਿਲਕੁਲ ਨਹੀਂ ਜਾਵਾਂਗੇ ਜੀ। ਤੇ ਅਗਰ ਜਿਹੜਾ ਉੱਥੇ ਮਤਲਬ ਵੀ ਇੱਥੇ ਕੋਈ ਸਾਦਾ ਹੈਗਾ, ਅਗਰ ਉਹਦਾ ਮਾਂ-ਬਾਪ ਵੀ ਉਸ ਬੱਚੇ ਦੀ ਸਪੋਰਟ ਕਰਦਾ ਹੈਗਾ ਤੇ ਕਾਰਵਾਈ ਉਹਦੇ ਮਾਂ-ਪਿਓ ਤੇ ਵੀ ਹੋਊਗੀ ਇੱਥੋਂ ਤੱਕ ਲਿਖਿਆ ਗਿਆ ਜੀ ਇਹਦੇ ਵਿੱਚ, ਤੇ ਕਾਰਵਾਈ ਹੋਊਗੀ ਹੀ ਹੋਊਗੀ।
ਜੀ। ਠੀਕ ਹੈ।
ਜੇ ਬਾਹਰੋਂ ਬੰਦਾ
ਜੋ ਤੁਸੀਂ ਫੈਸਲਾ ਕੀਤਾ ਪੱਕਾ ਰਹੂਗਾ, ਬਾਅਦ ਚ ਇਹ ਨਾ ਹੋਵੇ ਵੀ ਕਈ ਵਾਰ ਆਪਾਂ ਦੇਖ ਲੈਂਦੇ ਕਿ ਬਹੁਤ ਲਿਹਾਜ਼ ਹੈ ਜਾਂ ਮਗਰ ਜਾਵਾਂ।
ਆਹ ਦੇਖੋ, ਸਾਰੇ ਨੌਜਵਾਨ ਮੁੰਡੇ ਸਾਰੇ ਬਾਜ਼ਾਰ ਖੜੇ ਆ, ਇਹਨੂੰ ਸਾਰਿਆਂ ਨੂੰ ਵਾਰਨਿੰਗ ਦੇਤੀ ਹੈਗੀ ਹੈ, ਠੀਕ ਹੈ। ਜਿਹੜਾ ਬਾਹਰੋਂ ਬੰਦਾ ਆ ਕੇ ਇੱਥੇ ਤਿੰਨ ਪੰਜ ਕਰਦਾ, ਸੱਟ ਲਓ, ਬਾਕੀ ਮੈਂ ਜਾਣਾ ਤੇ ਮੇਰਾ ਜਾਣੇ ਕੰਮ ਜੀ।
ਬਾਹਰਲਾ ਬੰਦਾ ਹੁਣ ਇੱਥੇ
ਹੋਇਆ ਨਾ, ਅਗਰ ਇਸ ਟਾਈਮ ਮੋਸਟ ਮੈਂ ਖੜਾ ਹੋਇਆ ਤੇ ਪਹਿਲਾ ਥੱਪੜ ਮੈਂ ਮਾਰੂੰ ਉਹਨਾਂ ਦੇ, ਬਾਕੀ ਮੈਂ ਮੇਰਾ ਹੈਗੇ ਸ਼ਹਿਰ।
ਜੀ।
ਜਿਹੜਾ ਇਹ ਮਤਾ ਪਾਇਆ, ਇਹਦੀ ਜਿਹੜੀ ਕਾਪੀ ਤੁਸੀਂ ਕਿਹਨੂੰ ਕਿਹਨੂੰ ਦੇ ਰਹੇ ਹੋ ਇਸ ਵਕਤ?
ਇਹ ਅਸੀਂ ਇੱਕ ਤਾਂ SHO ਸਾਹਿਬ ਨੂੰ ਦੇਵਾਂਗੇ ਤੇ ਇੱਕ ਡਿਪਟੀ ਸਾਹਿਬ ਨੂੰ ਦੇਵਾਂਗੇ, ਦੋ ਕਾਪੀ ਦੋਨਾਂ ਨੂੰ ਦੇਵਾਂਗੇ।
ਇਹਨਾਂ ਵੱਲੋਂ ਮਤਾ ਪਾਇਆ ਗਿਆ, ਜੇ ਕੋਈ ਬਾਹਰਲਾ ਮੁੰਡਾ ਇੱਥੇ ਆ ਕੇ ਕੋਈ ਲੜਾਈ ਝਗੜੇ ਲਈ ਇਸ ਮਹੱਲੇ ਦੇ ਵਿੱਚ ਆਉਂਦਾ ਵਾ ਜਾਂ ਇਹਨਾਂ ਦੇ ਕਿਸੇ ਵੀ ਬੰਦੇ ਦੇ ਸੱਦੇ ਤੇ ਆਉਂਦਾ ਵਾ ਜਾਂ ਇਹਨਾਂ ਦਾ ਬੰਦਾ ਕਿਸੇ ਬਾਹਰਲੇ ਮਹੱਲੇ 'ਚ ਜਾ ਕੇ ਲੜਦਾ ਵਾ, ਤਾਂ ਇਹ ਕਹਿੰਦੇ ਉਹ ਤੇ ਜਿਹੜੀ ਕਾਰਵਾਈ ਕਰਾਈ ਜਾਊਗੀ। ਕੋਈ ਗੱਲਬਾਤ ਰਹਿੰਦੀ?
ਹਾਂਜੀ, ਬਾਹਰਲਾ ਬੰਦਾ ਕੋਈ ਵੀ ਕਿਸੇ ਵੀ ਮੋੜ ਤੇ ਆ ਕੇ ਖੜਦਾ ਹੈਗਾ, ਚਾਹੇ ਕਿਸੇ ਯਾਰ ਦੋਸਤ ਕੋਲੇ ਆਇਆ ਹੈਗਾ ਜਾਂ ਆਇਆ ਤਾਂ ਉਹਦੇ ਘਰੇ ਜਾਵੇ, ਜਾਂ ਕਿਸੇ ਵੀ ਮੋੜ ਤੇ ਗਲੀ ਦੇ ਖੜਦਾ ਹੈਗਾ ਤੇ ਛਿੱਤਰ ਪਰੇਡ ਉਹਦੇ ਵੀ ਹੋਊਗੀ, ਜਿਹਦੇ ਆਇਆ ਉਹਦੇ ਘਰੇ ਜਾਵੇ।
ਅੱਛਾ, ਕੋਈ ਲੜਾਈ ਦੇ ਮਾਮਲੇ 'ਚ ਭਲਾ ਨਹੀਂ ਆਇਆ, ਵੈਸੇ ਵੀ ਕਿਸੇ ਕੋਲ ਆਇਆ, ਬਾਹਰ ਨਾ ਖੜੇ।
ਨਹੀਂ ਖੜਨਾ ਹੈਗਾ, ਗਲੀ ਦੇ ਮੋੜ ਤੇ ਨਹੀਂ ਖੜਨਾ, ਜਿਹਦੇ ਕੋਲ ਆਇਆ ਉਹਦੇ ਡਾਇਰੈਕਟ ਘਰੇ ਜਾਓ ਜੀ।
ਜੀ।
ਮਿਲੋ ਵਰਤੋ, ਠੀਕ ਹੈ।
ਜੇ ਕਮਲ ਇਹੋ ਜਿਹੇ ਆਹ ਮਤੇ ਸਾਰੇ ਮੁਹੱਲਿਆਂ ਦੇ ਵਿੱਚ ਪੈ ਜਾਣ ਤਾਂ ਬਹੁਤ ਸਾਰੀਆਂ ਲੜਾਈਆਂ ਝਗੜੇ ਵੀ ਖਤਮ ਹੋ ਜਾਣ ਤੇ ਜਿਹੜੀ ਆਹ ਆਏ ਦਿਨ ਕਿਸੇ ਲੜਕੀਆਂ ਦੇ ਜਿਵੇਂ ਛੇੜਖਾਨੀ ਹੁੰਦੀ, ਇਹ ਵੀ ਬੰਦ ਹੋ ਜੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਹੋਣੀ ਚਾਹੀਦੀ ਹੈ ਜੀ ਇਹ।
ਜੀ ਬਿਲਕੁਲ ਜੀ, ਬਹੁਤ ਵਧੀਆ ਜਿਹੜੀ ਇਹਨਾਂ ਨੇ ਆਹ ਸੋਚ ਜਿਹੜੀ ਆਪਦੀ ਜਿਹੜੀ ਨਿਭਾਈ ਆ, ਕਿਉਂਕਿ ਜਦੋਂ ਕੋਈ ਬਾਹਰੋਂ ਕੋਈ ਵੀ ਵਿਅਕਤੀ ਆਉਂਦਾ, ਬੇਸ਼ੱਕ ਆਪਦੇ ਯਾਰ ਦੋਸਤ ਕੋਲੇ ਆਉਂਦਾ, ਆਪਦੀ ਰਿਸ਼ਤੇਦਾਰੀ 'ਚ ਆਉਂਦਾ, ਜਦੋਂ ਮੋੜ ਤੇ ਖੜਦਾ ਵਾ ਉੱਥੇ ਲੜਾਈ ਵੀ ਉਸ ਪੈਰੋਂ ਹੀ ਹੁੰਦੀ ਆ, ਕਿਉਂਕਿ ਹਰੇਕ ਦੀ ਧੀ ਭੈਣ ਨੇ ਉੱਥੋਂ ਲੰਘਣਾ ਹੁੰਦਾ, ਛੇੜਖਾਨੀਆਂ ਹੁੰਦੀਆਂ, ਤਾਂ ਫਿਰ ਉਹਦੇ ਪਿੱਛੇ ਜਿਹੜੇ ਜਿਹਦੇ ਘਰੇ ਆਉਂਦਾ ਉਹ ਵੀ ਸਟੈਂਡ ਲੈਂਦੇ ਤੇ ਆਪਸ ਵਿੱਚ ਜਿਹੜਾ ਮਹੱਲਾ ਹੀ ਲੜ ਪੈਂਦਾ ਵਾ। ਇਸ ਕਰਕੇ ਇਹਨਾਂ ਜਿਹੜਾ ਮਤਾ ਪਾਇਆ ਬੜਾ ਵਧੀਆ ਮਤਾ ਵਾ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਹੋਰ ਵੀ ਜਿੰਨੇ ਵੀ ਆਪਣੇ 15 ਵਾਰਡ ਨੇ ਬਾਘੇ ਪੁਰਾਣੇ ਦੇ ਵਿੱਚ, ਜਿਹੜੇ ਹੋਰ ਵੀ ਜਿਹੜੇ MC ਆ ਜਾਂ ਪਿੰਡਾਂ ਦੇ ਸਰਪੰਚ ਆ, ਉਹ ਵੀ ਇਸ ਚੀਜ਼ਾਂ ਲਈ ਪਹਿਲ ਕਰਨ, ਕਿਉਂਕਿ ਇੱਥੇ ਜਿਹੜਾ ਕੋਈ ਲੜਾਈ ਝਗੜਾ ਨਾ ਹੋਵੇ, ਭਾਈਚਾਰਕ ਜਿਹੜੀ ਸਾਂਝ ਬਣਾ ਕੇ ਰੱਖੀ ਜਾਵੇ। ਤੇ ਉਮੀਦ ਕਰਦੇ ਹਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਧੰਨਵਾਦ।